ਡਾਕਟਰ ਇੰਦਰਬੀਰ ਸਿੰਘ ਨਿੱਜਰ ਵੀ ਪਹੁੰਚੇ ਨੇ ਸੀਐਮ ਭਗਵੰਤ ਸਿੰਘ ਮਾਨ ਦੇ ਸਵਾਗਤ ਵਾਸਤੇ। ਸਰ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਔਰ ਅੱਜ ਜਿਹੜਾ ਰੋਡ ਸ਼ੋਅ ਹੈ ਉਹ ਕੀ ਅੱਗੋਂ ਆਉਣ ਵਾਲੇ ਦਿਨਾਂ ਵਿੱਚ ਕੀ ਸਾਬਤ ਕਰੇਗਾ ਜੀ?
ਦੇਖੋ, ਸਾਡੀ ਇਲੈਕਸ਼ਨ ਆ ਗਈ ਹੈ, ਲੋਕਾਂ ਦਾ ਉਤਸ਼ਾਹ ਬਹੁਤ ਜ਼ਿਆਦਾ ਹੈ, ਲੋਕੀ ਸਾਡੇ ਨਾਲ ਨੇ, ਲੋਕੀ ਵੋਟ ਪਾਉਣਾ ਚਾਹੁੰਦੇ ਨੇ। ਸੋ ਅੱਜ ਦੇਖੋ ਤੁਸੀਂ, ਹਾਲਾਂਕਿ ਇਲੈਕਸ਼ਨ ਚੱਲ ਰਹੀ ਹੈ ਔਰ ਕੱਲ੍ਹ ਲਾਸਟ ਡੇ ਹੈ ਉਹਦਾ ਕਨਵੈਸਿੰਗ ਦਾ, ਪਰ ਤਾਂ ਵੀ ਸੰਗਤ ਬਹੁਤ ਪਹੁੰਚੀ ਹੈ ਇੱਥੇ ਔਰ ਆ ਰਹੇ ਨੇ, ਬਹੁਤ ਰਸਤੇ ਜਾ ਰਹੇ ਨੇ। ਥੋੜ੍ਹਾ ਠੰਡ ਕਰਕੇ ਮੈਂ ਥੋੜ੍ਹਾ ਲੇਟ ਹੋ ਗਏ ਨੇ ਔਰ ਆਪਣੀ ਕਮੇਰਿੰਗ ਛੱਡ ਕੇ ਆ ਰਹੇ ਸਾਰੇ। ਉਤਸ਼ਾਹ ਬਹੁਤ ਜ਼ਿਆਦਾ ਔਰ ਅਸੀਂ ਬਹੁਤ ਉਹਨਾਂ ਮੇਰੇ ਨਾਲ ਮੇਰਾ ਜਸਵਿੰਦਰ ਵੀਰ ਖੜ੍ਹਾ ਹੈ ਔਰ ਮੇਰੇ ਇਲਾਕੇ 'ਚੋਂ ਹੈ ਔਰ ਉਹ ਵੇਖੋ, ਸਮਾਈਲ ਵੇਖੋ ਮੂੰਹ 'ਤੇ ਕਿੱਡੀ ਆ। ਬਹੁਤ ਸਾਰੇ ਨਾਲ ਸਭ ਨੇ ਅਸੀਂ ਬਹੁਤ ਅੱਛੀ ਤਰੀਕੇ ਨਾਲ ਆਪਣਾ
ਕਿੰਨਾ ਵੱਡਾ ਹੁੰਗਾਰਾ ਮਿਲੇਗਾ ਜੀ, ਕਿਉਂਕਿ ਸੀਐਮ ਸਾਹਿਬ ਆ ਰਹੇ ਨੇ, ਨਾਲ ਪੰਜਾਬ ਪ੍ਰਧਾਨ ਵੀ ਆ ਰਹੇ ਨੇ, ਹੈ ਨਾ, ਕਾਰਜਕਾਰੀ ਪ੍ਰਧਾਨ ਵੀ ਪਹੁੰਚ ਰਹੇ ਨੇ, ਤੇ ਜਿਹੜੇ ਤੁਸੀਂ 85 ਵਾਰਡਾਂ ਦੇ ਲੜ ਰਹੇ ਹੋ, ਕਿੰਨਾ ਕੁ ਵੱਡਾ ਹੁੰਗਾਰਾ ਮਿਲ ਸਕਦਾ?
ਅਸੀਂ ਮੇਅਰ ਬਣਾਵਾਂਗੇ ਬੜੇ ਆਰਾਮ ਨਾਲ, ਖੁੱਲ੍ਹੇ ਡੁੱਲੇ ਤਰੀਕੇ ਨਾਲ, ਆਰਾਮ ਨਾਲ ਮੇਅਰ ਬਣਾਵਾਂਗੇ।
85 ਵਾਰਡਾਂ ਵਿੱਚ ਕਿੰਨੀਆਂ ਸੀਟਾਂ ਤੇ ਜਿੱਤ ਦਰਜ ਹੋਏਗੀ ਜੀ?
ਦੇਖੋ, ਇਸ ਤਰ੍ਹਾਂ ਮੈਂ ਕੈਲਕੂਲੇਟ ਤਾਂ ਨਹੀਂ ਕੀਤਾ, ਪਰ ਮੈਂ ਆਪਣਾ ਕਹਿ ਕਿ ਸਾਊਥ ਵਿੱਚ 16 ਸੀਟਾਂ, 80% ਸੀਟਾਂ ਲੈ ਕੇ ਜਾਵਾਂਗੇ ਅਸੀਂ।
ਤੁਹਾਡੇ ਜੇ ਗੱਲ ਕਰ ਲਈਏ, ਤੁਹਾਡੇ ਹਲਕੇ 'ਚ ਕਿਸ ਤਰ੍ਹਾਂ ਦਾ ਚੱਲ ਰਿਹਾ ਸਰ?
ਬਹੁਤ ਅੱਛਾ ਚੱਲ ਰਿਹਾ ਸੀ। ਦੇਖੋ, ਜਿਹੜੇ ਕੰਮ ਕੀਤੇ ਨਾ, ਜਿਵੇਂ ਨਹਿਰ ਦੇ ਨਾਲ ਨਾਲ ਪੱਟੀ ਸੀ ਬਗੀਚਾ, 100 1 ਏਕੜ ਦਾ ਬਗੀਚਾ, 1 ਏਕੜ ਨਹੀਂ, 1 ਕਿਲੋਮੀਟਰ ਦਾ ਬਗੀਚਾ ਬਣਾਇਆ।
ਹਾਂ।
ਇਸ ਤਰ੍ਹਾਂ ਜਿਹੜੇ ਪੁਲ ਬਣ ਰਿਹਾ ਸੁਲਤਾਨਵਿੰਡ ਰੋਡ 'ਤੇ, ਜਿਹੜੀਆਂ ਅਸੀਂ ਸੜਕਾਂ ਪਾਈਆਂ ਨੇ, ਲਾਈਟਾਂ ਲਾਈਆਂ ਨੇ, ਪਿੰਡ ਜਾ ਕੇ ਦੇਖੋ ਜਗਮਗ ਹੋ ਜਾਂਦਾ, ਸ਼ਹਿਰ ਨੂੰ ਚੰਗਾ ਜਗਮਗ ਉੱਥੇ ਹੋ ਰਿਹਾ। ਸ਼ਹਿਰ 'ਚ ਜਿਹੜਾ ਅਸੀਂ ਪਾਣੀ ਦੀ ਸਪਲਾਈ ਦੀ ਗੱਲ ਕਰ ਰਹੇ ਹਾਂ, ਸਰਫੇਸ ਵਾਟਰ ਦੀ, ਸੋ ਇਹ ਜਿਹੜੇ ਸਾਰੇ ਕੰਮ ਨੇ ਬਹੁਤ ਡਿਵੈਲਪਮੈਂਟ ਦੇ ਕੰਮ, ਲੋਕੀ ਬਹੁਤ ਖੁਸ਼ ਨੇ ਇਸ ਨਾਲ। ਜਿਹੜੀ ਲਾਈਟ ਅਸੀਂ ਦਿੱਤੀ ਹੈ ਫ੍ਰੀ 300 ਯੂਨਿਟ, ਜਿਹਦੇ 'ਚ ਕੋਈ ਕਾਸਟ, ਕਰੀਡ, ਜਾਤ ਪਾਤ ਕੁਛ ਨਹੀਂ ਦੇਖੀ ਅਸੀਂ, ਉਹ ਸਭ ਨੂੰ ਮਿਲੀ ਜਿਹੜੀ, ਉਹਦਾ ਬੜਾ ਵਾਧਾ ਸਾਨੂੰ ਇਸ ਗੱਲ ਦਾ, ਲੋਕੀ ਖੁਸ਼ ਨੇ। 9 ਡਿਸਪੈਂਸਰੀਆਂ ਖੋਲ੍ਹੀਆਂ ਆਪਣੇ ਹਲਕੇ 'ਚ ਮੈਂ ਸਾਊਥ ਵਿੱਚ, ਸੋ ਬਹੁਤ ਖੁਸ਼ ਨੇ ਲੋਕ ਔਰ ਸਾਨੂੰ ਬਹੁਤ ਚੰਗਾ ਮਿਲੇਗਾ।
ਡਾਕਟਰ ਸਾਹਿਬ, ਦੋ ਵੱਡੀਆਂ ਗਰੰਟੀਆਂ ਸੀ ਜਿਹੜੀਆਂ ਅਜੇ ਤੱਕ ਲੋਕ ਉਡੀਕ ਰਹੇ ਨੇ। ਇੱਕ ਤਾਂ ਬਜ਼ੁਰਗਾਂ ਦੀ ਪੈਨਸ਼ਨ ਨਹੀਂ ਵਧੀ, ਦੂਸਰੀ ਜਿਹੜੀ ਮਹਿਲਾਵਾਂ ਨੂੰ 1000 ਰੁਪਏ ਦੀ ਗਰੰਟੀ ਉਹ ਨਹੀਂ ਪੂਰੀ ਹੋਈ, ਉਹਦੇ ਬਾਰੇ ਕੀ ਕਹਿਣਾ?
ਉਹਦੇ 'ਚ ਇਹ ਹੈ ਕਿ ਉਹ ਅਸੀਂ ਬਹੁਤ ਜਲਦੀ ਕਰਨ ਜਾ ਰਹੇ ਹਾਂ ਉਹ ਵਾਲਾ। ਬਾਕੀ ਸਾਡਾ ਵੇਖੋ ਤੁਸੀਂ, ਅਸੀਂ 90% ਕੰਮ ਸਾਰਾ ਕਰ ਲਿਆ। ਸੋ ਇਹ ਗਰੰਟੀਆਂ ਸਾਡੀਆਂ ਥੋੜ੍ਹੀਆਂ ਰਹਿ ਗਈਆਂ ਨੇ, ਇਹ 'ਚ ਅਸੀਂ ਜ਼ੋਰ ਲਾ ਕੇ ਕਰ ਦੇਣਾ ਹੈ।
ਆਮ ਆਦਮੀ ਪਾਰਟੀ ਕਲੀਨ ਸਵੀਪ ਕਰੇਗੀ ਫਿਰ ਅੰਮ੍ਰਿਤਸਰ?
ਕਲੀਨ ਸਵੀਪ ਕਰੇਗੀ ਜੀ।
ਸਰ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਔਰ ਅੱਜ ਜਿਹੜਾ ਰੋਡ ਸ਼ੋਅ ਹੈ ਉਹ ਕੀ ਅੱਗੋਂ ਆਉਣ ਵਾਲੇ ਦਿਨਾਂ ਵਿੱਚ ਕੀ ਸਾਬਤ ਕਰੇਗਾ ਜੀ?
ਦੇਖੋ, ਸਾਡੀ ਇਲੈਕਸ਼ਨ ਆ ਗਈ ਹੈ, ਲੋਕਾਂ ਦਾ ਉਤਸ਼ਾਹ ਬਹੁਤ ਜ਼ਿਆਦਾ ਹੈ, ਲੋਕੀ ਸਾਡੇ ਨਾਲ ਨੇ, ਲੋਕੀ ਵੋਟ ਪਾਉਣਾ ਚਾਹੁੰਦੇ ਨੇ। ਸੋ ਅੱਜ ਦੇਖੋ ਤੁਸੀਂ, ਹਾਲਾਂਕਿ ਇਲੈਕਸ਼ਨ ਚੱਲ ਰਹੀ ਹੈ ਔਰ ਕੱਲ੍ਹ ਲਾਸਟ ਡੇ ਹੈ ਉਹਦਾ ਕਨਵੈਸਿੰਗ ਦਾ, ਪਰ ਤਾਂ ਵੀ ਸੰਗਤ ਬਹੁਤ ਪਹੁੰਚੀ ਹੈ ਇੱਥੇ ਔਰ ਆ ਰਹੇ ਨੇ, ਬਹੁਤ ਰਸਤੇ ਜਾ ਰਹੇ ਨੇ। ਥੋੜ੍ਹਾ ਠੰਡ ਕਰਕੇ ਮੈਂ ਥੋੜ੍ਹਾ ਲੇਟ ਹੋ ਗਏ ਨੇ ਔਰ ਆਪਣੀ ਕਮੇਰਿੰਗ ਛੱਡ ਕੇ ਆ ਰਹੇ ਸਾਰੇ। ਉਤਸ਼ਾਹ ਬਹੁਤ ਜ਼ਿਆਦਾ ਔਰ ਅਸੀਂ ਬਹੁਤ ਉਹਨਾਂ ਮੇਰੇ ਨਾਲ ਮੇਰਾ ਜਸਵਿੰਦਰ ਵੀਰ ਖੜ੍ਹਾ ਹੈ ਔਰ ਮੇਰੇ ਇਲਾਕੇ 'ਚੋਂ ਹੈ ਔਰ ਉਹ ਵੇਖੋ, ਸਮਾਈਲ ਵੇਖੋ ਮੂੰਹ 'ਤੇ ਕਿੱਡੀ ਆ। ਬਹੁਤ ਸਾਰੇ ਨਾਲ ਸਭ ਨੇ ਅਸੀਂ ਬਹੁਤ ਅੱਛੀ ਤਰੀਕੇ ਨਾਲ ਆਪਣਾ
ਕਿੰਨਾ ਵੱਡਾ ਹੁੰਗਾਰਾ ਮਿਲੇਗਾ ਜੀ, ਕਿਉਂਕਿ ਸੀਐਮ ਸਾਹਿਬ ਆ ਰਹੇ ਨੇ, ਨਾਲ ਪੰਜਾਬ ਪ੍ਰਧਾਨ ਵੀ ਆ ਰਹੇ ਨੇ, ਹੈ ਨਾ, ਕਾਰਜਕਾਰੀ ਪ੍ਰਧਾਨ ਵੀ ਪਹੁੰਚ ਰਹੇ ਨੇ, ਤੇ ਜਿਹੜੇ ਤੁਸੀਂ 85 ਵਾਰਡਾਂ ਦੇ ਲੜ ਰਹੇ ਹੋ, ਕਿੰਨਾ ਕੁ ਵੱਡਾ ਹੁੰਗਾਰਾ ਮਿਲ ਸਕਦਾ?
ਅਸੀਂ ਮੇਅਰ ਬਣਾਵਾਂਗੇ ਬੜੇ ਆਰਾਮ ਨਾਲ, ਖੁੱਲ੍ਹੇ ਡੁੱਲੇ ਤਰੀਕੇ ਨਾਲ, ਆਰਾਮ ਨਾਲ ਮੇਅਰ ਬਣਾਵਾਂਗੇ।
85 ਵਾਰਡਾਂ ਵਿੱਚ ਕਿੰਨੀਆਂ ਸੀਟਾਂ ਤੇ ਜਿੱਤ ਦਰਜ ਹੋਏਗੀ ਜੀ?
ਦੇਖੋ, ਇਸ ਤਰ੍ਹਾਂ ਮੈਂ ਕੈਲਕੂਲੇਟ ਤਾਂ ਨਹੀਂ ਕੀਤਾ, ਪਰ ਮੈਂ ਆਪਣਾ ਕਹਿ ਕਿ ਸਾਊਥ ਵਿੱਚ 16 ਸੀਟਾਂ, 80% ਸੀਟਾਂ ਲੈ ਕੇ ਜਾਵਾਂਗੇ ਅਸੀਂ।
ਤੁਹਾਡੇ ਜੇ ਗੱਲ ਕਰ ਲਈਏ, ਤੁਹਾਡੇ ਹਲਕੇ 'ਚ ਕਿਸ ਤਰ੍ਹਾਂ ਦਾ ਚੱਲ ਰਿਹਾ ਸਰ?
ਬਹੁਤ ਅੱਛਾ ਚੱਲ ਰਿਹਾ ਸੀ। ਦੇਖੋ, ਜਿਹੜੇ ਕੰਮ ਕੀਤੇ ਨਾ, ਜਿਵੇਂ ਨਹਿਰ ਦੇ ਨਾਲ ਨਾਲ ਪੱਟੀ ਸੀ ਬਗੀਚਾ, 100 1 ਏਕੜ ਦਾ ਬਗੀਚਾ, 1 ਏਕੜ ਨਹੀਂ, 1 ਕਿਲੋਮੀਟਰ ਦਾ ਬਗੀਚਾ ਬਣਾਇਆ। ਇਸ ਤਰ੍ਹਾਂ ਜਿਹੜੇ ਪੁਲ ਬਣ ਰਿਹਾ ਸੁਲਤਾਨਵਿੰਡ ਰੋਡ ਤੇ, ਜਿਹੜੀਆਂ ਅਸੀਂ ਸੜਕਾਂ ਪਾਈਆਂ ਨੇ, ਲਾਈਟਾਂ ਲਾਈਆਂ ਨੇ, ਪਿੰਡ ਜਾ ਕੇ ਦੇਖੋ ਜਗਮਗ ਹੋ ਜਾਂਦਾ, ਸ਼ਹਿਰ ਨਾਲੋਂ ਚੰਗਾ ਜਗਮਗ ਉੱਥੇ ਹੋ ਰਿਹਾ। ਸ਼ਹਿਰ 'ਚ ਜਿਹੜਾ ਅਸੀਂ ਪਾਣੀ ਦੀ ਸਪਲਾਈ ਦੀ ਗੱਲ ਕਰ ਰਹੇ ਹਾਂ, ਸਰਫੇਸ ਵਾਟਰ ਦੀ, ਸੋ ਇਹ ਜਿਹੜੇ ਸਾਰੇ ਕੰਮ ਨੇ ਬਹੁਤ ਡਿਵੈਲਪਮੈਂਟ ਦੇ ਕੰਮ, ਲੋਕੀ ਬਹੁਤ ਖੁਸ਼ ਨੇ ਇਸ ਨਾਲ। ਜਿਹੜੀ ਲਾਈਟ ਅਸੀਂ ਦਿੱਤੀ ਹੈ ਫ੍ਰੀ 300 ਯੂਨਿਟ, ਜਿਹਦੇ 'ਚ ਕੋਈ ਕਾਸਟ, ਕਰੀਡ, ਜਾਤ ਪਾਤ ਕੁਛ ਨਹੀਂ ਦੇਖੀ ਅਸੀਂ, ਉਹ ਸਭ ਨੂੰ ਮਿਲੀ ਜਿਹੜੀ, ਉਹਦਾ ਬੜਾ ਵਾਧਾ ਸਾਨੂੰ ਇਸ ਗੱਲ ਦਾ, ਲੋਕੀ ਖੁਸ਼ ਨੇ। 9 ਡਿਸਪੈਂਸਰੀਆਂ ਖੋਲ੍ਹੀਆਂ ਆਪਣੇ ਹਲਕੇ 'ਚ ਮੈਂ ਸਾਊਥ ਵਿੱਚ, ਸੋ ਬਹੁਤ ਖੁਸ਼ ਨੇ ਲੋਕ ਔਰ ਸਾਨੂੰ ਬਹੁਤ ਚੰਗਾ ਮਿਲੇਗਾ।
ਡਾਕਟਰ ਸਾਹਿਬ, ਦੋ ਵੱਡੀਆਂ ਗਰੰਟੀਆਂ ਸੀ ਜਿਹੜੀਆਂ ਅਜੇ ਤੱਕ ਲੋਕ ਉਡੀਕ ਰਹੇ ਨੇ। ਇੱਕ ਤਾਂ ਬਜ਼ੁਰਗਾਂ ਦੀ ਪੈਨਸ਼ਨ ਨਹੀਂ ਵਧੀ, ਦੂਸਰੀ ਜਿਹੜੀ ਮਹਿਲਾਵਾਂ ਨੂੰ 1000 ਰੁਪਏ ਦੀ ਗਰੰਟੀ ਉਹ ਨਹੀਂ ਪੂਰੀ ਹੋਈ, ਉਹਦੇ ਬਾਰੇ ਕੀ ਕਹਿਣਾ?
ਉਹਦੇ 'ਚ ਇਹ ਹੈ ਕਿ ਉਹ ਅਸੀਂ ਬਹੁਤ ਜਲਦੀ ਕਰਨ ਜਾ ਰਹੇ ਹਾਂ ਉਹ ਵਾਲਾ। ਬਾਕੀ ਸਾਡਾ ਵੇਖੋ ਤੁਸੀਂ, ਅਸੀਂ 90% ਕੰਮ ਸਾਰਾ ਕਰ ਲਿਆ। ਸੋ ਇਹ ਗਰੰਟੀਆਂ ਸਾਡੀਆਂ ਥੋੜ੍ਹੀਆਂ ਰਹਿ ਗਈਆਂ ਨੇ, ਇਹ 'ਚ ਅਸੀਂ ਜ਼ੋਰ ਲਾ ਕੇ ਕਰ ਦੇਣਾ ਹੈ।
ਆਮ ਆਦਮੀ ਪਾਰਟੀ ਕਲੀਨ ਸਵੀਪ ਕਰੇਗੀ ਫਿਰ ਅੰਮ੍ਰਿਤਸਰ?
ਕਲੀਨ ਸਵੀਪ ਕਰੇਗੀ ਜੀ, ਮੇਅਰ ਬਣੇਗਾ।
ਤਾਂ ਬਿਲਕੁਲ ਇਹ ਨੇ ਸਾਬਕਾ ਮੰਤਰੀ ਡਾਕਟਰ ਇੰਦਰਬੀਰ ਸਿੰਘ ਨਿੱਝਰ, ਜਿਹੜੇ ਕਿ ਆਖ ਰਹੇ ਨੇ 90% ਗਰੰਟੀਆਂ ਜਿਹੜੀਆਂ ਕਿ ਉਹ ਆਮ ਆਦਮੀ ਪਾਰਟੀ ਨੇ ਪੂਰੀਆਂ ਕੀਤੀਆਂ ਨੇ। ਜਿਹੜੀਆਂ ਦੋ ਹੋਰ ਗਰੰਟੀਆਂ ਰਹਿ ਗਈਆਂ ਨੇ ਮਹਿਲਾਵਾਂ ਨੂੰ, ਜਿਵੇਂ 1000 ਰੁਪਏ ਦੇਣ ਦੀ ਗੱਲ ਆਖੀ ਗਈ, ਬਜ਼ੁਰਗਾਂ ਦੀ ਪੈਨਸ਼ਨ ਨੂੰ ਵਧਾਉਣ ਦੀ ਗੱਲ ਆਖੀ ਗਈ, ਉਹ ਵੀ ਬਹੁਤ ਜਲਦੀ ਜਿਹੜੀ ਕਿ ਪੂਰੀ ਕੀਤੀ ਜਾਵੇਗੀ। ਔਰ ਉਹਨਾਂ ਨੇ ਆਖਿਆ ਵੀ ਆਮ ਆਦਮੀ ਪਾਰਟੀ ਅੰਮ੍ਰਿਤਸਰ ਵਿੱਚ ਕਲੀਨ ਸਵੀਪ ਕਰੇਗੀ ਔਰ ਆਪਣਾ ਮੇਅਰ ਬਣਾਏਗੀ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।